ਪਹਿਲਾਂ ਕਿਤਾਬਾਂ ਸਸਤੀਆਂ ਸੀ, ਬੰਦੇ ਉਦੋਂ ਮਹਿੰਗੇ ਸੀ। ਹੁਣ ਕਿਤਾਬਾਂ ਮਹਿੰਗੀਆਂ ਨੇ, ਬੰਦਿਆਂ ਦੇ ਮੁੱਲ ਸਸਤੇ ਨੇ। ਪਰ ਬੰਦਿਆਂ ਦੇ ਮੁੱਲ ਸਸਤੇ ਨੇ। ਮੁੱਲ ਪੈਂਦਾ ਨਹੀਂ ਪੜ੍ਹਾਈਆਂ ਦਾ, ਰੁਜ਼ਗਾਰ ਵੀ ਠੰਡੇ ਬਸਤੇ ਨੇ। ਪਰਮਿਟ ਬੜੇ ਮਿਲਦੇ ਨੇ ਪ੍ਰਾਈਵੇਟ ਸਕੂਲਾਂ ਨੂੰ, ਸਰਕਾਰੀ ਸਕੂਲਾਂ ਦੇ ਹਾਲਤ ਹੁਣ ਖਸਤੇ ਨੇ। ਇੰਗਲਿਸ਼ ਹਿੰਦੀ ਬੜੀ ਬੋਲੀ ਜਾਂਦੀ ਸਕੂਲਾਂ ਵਿੱਚ, ਊੜੇ ਐੜੇ ਨੂੰ ਉਹ ਅਨਪੜ੍ਹ ਜਿਹਾ ਦੱਸਦੇ ਨੇ। ਫੱਟੀ ਪੋਚੀ ਜਾਂਦੇ ਸਭ ਪੰਜਾਬੀ ਦੀ, ਕਲਾਸਾਂ ਵਿੱਚ ਭਾਵੇਂ ਸਮਾਰਟ ਬੋਰਡ ਰੱਖਦੇ ਨੇ। ਪੜ੍ਹਾਈ ਦੇ ਨਾਮ 'ਤੇ ਲੁੱਟ ਜਿਹੀ ਪੈ ਗਈ, ਲੁਟੇਰੇ ਹਮੇਸ਼ਾ ਮਿਹਨਤ ਦੀ ਜੇਬ 'ਤੇ ਨਜ਼ਰ ਪਏ ਰੱਖਦੇ ਨੇ। ਸਕੂਲਾਂ ਦੇ ਨਾਲ ਨਾਲ ਬੱਚਿਆਂ ਦੀਆਂ ਟਿਊਸ਼ਨਾਂ ਵੀ ਚੱਲਦੀਆਂ, ਜਿਵੇਂ ਸ਼ਾਹੂਕਾਰ ਮੂਲ ਨਾਲ ਵਿਆਜ ਵੀ ਰੱਖਦੇ ਨੇ, ਜਿਵੇਂ ਸ਼ਾਹੂਕਾਰ ਮੂਲ ਨਾਲ ਵਿਆਜ ਵੀ ਰੱਖਦੇ ਨੇ। ਹੁਣ ਕਿਤਾਬਾਂ ਬੜੀਆਂ ਮਹਿੰਗੀਆਂ ਨੇ, ਪਰ ਬੰਦਿਆਂ ਦੇ ਮੁੱਲ ਸਸਤੇ ਨੇ, ਪਰ ਬੰਦਿਆਂ ਦੇ ਮੁੱਲ ਸਸਤੇ ਨੇ।